ਸਲਾਮ ਵਾਲੇਕਮ ਬੀਰੋ ਕੀ ਹਾਲ ਹੈ ਉਮੀਦ ਕਰਨੇ ਤੁਹੀ ਸਾਰੇ ਵਧੀਆ ਹੋਗੇ ਅੱਜ ਦੀ ਕਥਾ ਦੇ ਵਿੱਚ ਗਿਆਨੀ ਸੰਸਿਗ ਮਸਕੀਨ ਹਣੀ ਅੰਮ੍ਰਿਤ ਵੇਲੇ ਦੀ ਮਹਿਮਾ ਦੇ ਬਾਰੇ ਅਫਾਦੀਤ ਦੇ ਬਾਰੇ ਦੱਸਦੇ ਪਏ ਐ ਕਿ ਜਿਹੜਾ ਬੰਦਾ ਅੰਮ੍ਰਿਤ ਵੇਲੇ ਉੱਠ ਕੇ ਰੱਬ ਨਾਲ ਜੁੜ ਜਾਂਦਾ ਰੱਬ ਨੂੰ ਯਾਦ ਕਰਦਾ ਉਹ ਕਿਸ ਤਰ੍ਹਾਂ ਸਫਲਤਾ ਉਹਨੂੰ ਮਿਲਦੀ ਹੈ ਕਾਮਯਾਬੀਆਂ ਮਿਲਦੀਆਂ ਵੈ ਤੇ ਨਾਲ ਹੀ ਨਾਲ ਉਹ ਦੱਸਦੇ ਪਏ ਐ ਜਿਹੜੇ ਅੱਲਾ ਦੇ ਨੇਕ ਬੰਦੇ ਅਵਤਾਰੀ ਪੁਰਸ਼ ਉਹ ਕਿਸ ਤਰ੍ਹਾਂ ਅਮਰਤ ਵੇਲੇ ਉੱਠ ਕੇ ਰੱਬ ਨੂੰ ਯਾਦ ਕਰਦੇ ਐ ਤੇ ਆਨੰਦ ਹਾਸਲ ਕਰਦੇ ਉਹ ਸਵੇਲੇ ਦਾ ਬਹੁਤ ਹੀ ਵਧੀਆ ਕਥਾ ਪਹਿਲਾਂ ਆਪਾਂ ਚੱਲ ਕੇ ਦੇਖ ਲੈਣੇ ਕਥਾ ਆਫੇ ਕਰਨੇ ਇਸ ਤੇ ਵਿਚਾਰ ਸਮਝ ਤੇ ਮਿਲ ਗਈ ਏ ਪਤਾ ਤੇ ਚੱਲ ਗਿਆ ਪ੍ਰਕਰਦਾ ਕੱਖ ਨਹੀਂ ਪਿਆ ਪਤਾ ਤੇ ਇਹ ਚੱਲ ਗਿਆ ਸੂਰਜ ਨਿਕਲਣ ਤੋਂ ਪਹਿਲੇ ਪਹਿਲੇ ਅਮਰਤ ਵੇਲਾ ਹੈ ਅੱਧੇ ਰਾਤ ਤੋਂ ਬਾਅਦ ਅਮਰਤ ਵੇਲਾ ਸ਼ੁਰੂ ਹੋ ਜਾਂਦਾ ਹੈ ਇਹਨਾਂ ਤਿੰਨ ਚਾਰ ਘੰਟਿਆਂ ਜੇ ਮੈਂ ਇੱਕ ਘੰਟਾ ਕਿਸੇ ਵਕਦ ਵੀ ਬੈਠ ਕੇ ਜਪ ਕਰਾਂ ਬੜੀ ਗੱਲ ਹੈ ਹਰ ਅੰਮ੍ਰਿਤ ਵੇਲੇ ਵਰਤੇ ਕਾ ਬੀਜਿਆ ਭਗਤ ਖਾਏ ਖਰਚ ਰਏ ਦੇਖੋ ਟੇ ਹਰ ਧਨ ਅੰਮ੍ਰਿਤ ਵੇਲੇ ਵਰਤੇ ਕਾ ਬੀਜਿਆ ਬੜੀ ਬਖਸ਼ਿਸ਼ ইরਾਨੀ ਸੂਫੀ ਸੰ ਸੇਖ ਸਾਦੀ ਸਾਹਿਬ ਦਾ ਕਹਿਣਾ ਹੈ ਦੁਆ ਕੁੰਨ ਬਅ ਸ਼ਬ ਚੋਂ ਗਲਾਇਆ ਸੋਸ ਘਰ ਮੇ ਕੋ ਨਹੀਂ ਬਾਦਸ਼ਾਹੀ ਬਰੋਸ اے ਬੰਦੇ ਜੇ ਤੂੰ ਦਿਨ ਦੇ ਸਮੇ ਸਾਰਾ ਦਿਨ ਬਾਦਸ਼ਾਹਾਂ ਦੀ ਤਰ੍ਹਾਂ ਜੀਵਣਾ ਚਾਹੁੰਦਾ ਹੈ ਤਾਂ ਰਾਤ ਦੇ ਚੌਥੇ ਪੈਰ ਖੁਦਾ ਦੇ ਅੱਗੋਂ ਮੰਗਤਾ ਬਣ ਜਾ ਬਿਖਾਰੀ ਬਣ ਜਾ ਇਸ ਤਰ੍ਹਾਂ ਬੈਲੈਂਸ ਬਣੇਗਾ ਜੋ ਅੰਮ੍ਰਿਤ ਵੇਲੇ ਖੁਦਾ ਦੇ ਅੱਗੋਂ ਭਿਖਾਰੇ ਨਹੀਂ ਬਣਦੇ ਉਹ ਦਿਨ ਦੇ ਸਮੇਂ ਬਾਦਸ਼ਾਹਾਂ ਦੀ ਤਰ੍ਹਾਂ ਜੀਵੇ ਨਹੀਂ ਸਕਣਗੇ ਉਹ ਫਿਰ ਭਿਖਾਰੀਆਂ ਦੀ ਤਰ੍ਹਾਂ ਜੀਣ ਰੋਂਦੇ ਪਿੱਟਦੇ ਜੀਣਗੇ ਕੁਰਲਾਂਦੇ ਹੋਏ ਜੀਣਗੇ ਪਰ ਜੋ ਅੰਮ੍ਰਿਤ ਵੇਲੇ ਉਸ ਮਹਾਨ ਦਾਤੇ ਦੇ ਅੱਗੇ ਭਿਖਾਰੀ ਬਣ ਜਾਂਦੇ ਨੇ ਫਿਰ ਉਹ ਬਾਦਸ਼ਾਹਾਂ ਦੀ ਤਰ੍ਹਾਂ ਜੀਉਂਦੇ ਨੇ ਜਿਸ ਨੂੰ ਬਖਸ਼ੇ ਸਿਵਤ ਸਾਲਾ ਨਾਨਕ ਬਾਦਸ਼ਾਹੀ ਬਾਦ ਉਹਦੇ ਫਿਰ ਉਹ ਫਿਰ ਬਾਦਸ਼ਾਹਾਂ ਦੀ ਤਰ੍ਹਾਂ ਜੀਵਦੇ ਨੇ ਤੋਂ ਖੈਰ ਮੈਂ ਅਰਜ਼ ਕਰਾਂ ਜਿਸ ਨੂੰ ਇਹ ਸਮਝ ਆ ਗਈ ਏ ਧਰਮ ਦੀ ਸਾਧਨਾ ਮਨ ਦੀ ਸਾਧਨਾ ਹੋਰ ਥਾਰੇ ਸਾਰੇ ਕਰਮ ਥੱਕ ਹਾਰ ਕੇ ਮੈਂ ਇਸ ਨਤੀਜੇ ਤੇ ਪਹੁੰਚਿਆ ਇਹ ਸਭ ਕਰਮ ਕਾਂਡ ਏ ਜਿਹਦੇ ਚ ਮੇਰਾ ਮਨ ਨਹੀਂ ਹੈ ਮੇਰਾ ਮਨ ਨਹੀਂ ਕਰਮ ਕਰ ਉਹ ਹਵਾ ਚ ਉਡ ਗਿਆ ਵਾਹਿਗੁਰੂ ਵਾਹਿਗੁਰੂ ਆਖਿਆ ਜਿਹਨੂੰ ਮੈਂ ਸੁਣ ਨਹੀਂ ਰਿਹਾ ਹਵਾ ਚ ਉਡ ਗਿਆ ਉਹ ਪਾਠ ਜਿਹਨੂੰ ਮੈਂ ਸੁਣ ਨਹੀਂ ਰਿਹਾ ਬਾਹਰ ਦੀ ਵਾਈਬ੍ਰੇਸ਼ਨ ਠੀਕ ਹੋ ਸਕਦੀ ਹੈ ਮੇਰਾ ਆਪਣਾ ਹਿਰਦਾ ਨਹੀਂ ਠੀਕ ਹੋ ਸਕਦਾ ਅਗਰ ਠੀਕ ਹੋ ਸਕਦਾ ਹੈ ਤੋ ਗੁਸਤਾਖੀ ਮੈਂ ਐਸੇ ਹੀ ਸ਼ਰੈਣੀ ਚਾਹ ਕਈ ਪਾਠ ਹੀ ਜ਼ਿੰਦਗੀ ਭਰ ਤੋਂ ਮੇਰੇ ਨਾਲ ਨੇ 18 18 ਘੰਟੇ ਪਾਠ ਉਹ ਕਰ ਰਹੇ ਨੇ ਚਾਰ ਚਾਰ ਤਿੰਨ ਤਿੰਨ ਅਖੰਡ ਪਾਠਾਂ 'ਚ ਡਿਊਟੀ 40 ਸਾਲ ਪਹਿਲੇ ਵੀ ਕਰੋਧੀ ਹੁੰਦੇ ਸਨ ਅੱਜ ਵੀ ਕਰੋਧੀ ਨੇ 40 ਸਾਲ ਪਹਿਲੇ ਵੀ ਮਹਾ ਲੋਭੀ ਹੁੰਦੇ ਸਨ ਅੱਜ ਵੀ ਮਹਾ ਲੋਭੀ 40 ਸਾਲ ਪਹਿਲੇ ਵੀ ਇਰਸ਼ਾਲੂ ਆਉਂਦੇ ਸਨ ਅੱਜ ਵੀ ਇਰਸ਼ਾਲੂ ਨੇ ਔਰ ਗੁਸਤਾਖੀ ਮਾਫ 40 ਸਾਲ ਪਹਿਲੇ ਵੀ ਮਹਾ ਮੂਰਖ ਆਉਂਦੇ ਸਨ ਅੱਜ ਵੀ ਮਹਾ ਮੂਰਖ ਕੁਝ ਵੀ ਨਹੀਂ ਕੁਝ ਵੀ ਧੁਨ ਮੇ ਧਿਆਨ ਧਿਆਨ ਮੇ ਜਾਣਿਆ ਗੁਰਮੁਖ ਅਕਤਿ ਕਹਾਲੇ ਧਰਮ ਦੀ ਸਾਧਨਾ ਧੁਨ ਦੇ ਚ ਧਿਆਨ ਹੁਣ ਕੋਈ ਕਹੇਗਾ ਇੱਥੇ ਧਿਆਨ ਪਰ ਗੁਰੂ ਨਾਨਕ ਕਹਿੰਦੇ ਨੇ ਧੁਨ ਮੇ ਧਿਆਨ ਕੋਈ ਕਹੇਗਾ ਮੂਰਤੀ ਚ ਧਿਆਨ ਦੀਵੇ ਚ ਧਿਆਨ ਗੁਰੂ ਨਾਨਕ ਕਹਿੰਦੇ ਨੇ ਧੁਨ ਮੇ ਧਿਆਨ ਸਭ ਨੇ ਆਪਣੀਆਂ ਆਪਣੀਆਂ ਗੱਲਾਂ ਬਣਾਈਆਂ ਆਪਣੀਆਂ ਔਰ ਜਿਹੜੀ ਗੱਲ ਗੁਰਗੰਨ ਸਾਹਿਬ ਤਸਦੀਕ ਨਹੀਂ ਕਰਦੇ ਉਹ ਕਸਵਟੀ ਤੇ ਪੂਰੀ ਨਹੀਂ ਉਤਰਦੀ ਫਿਰ ਮੱਥਾ ਕਿਹੜੀ ਗੱਲ ਦਾ ਟੇਕਦੇ ਪਾਇਓ ਗੁਰਗੰਨ ਸਾਹਿਬ ਸਿਰ ਸਿਰ ਸੁਕਾਣਾ ਮੱਥਾ ਟੇਕਣਾ ਗੁਰਗੰਨ ਸਾਹਿਬ ਨੂੰ ਬਾਕੀ ਸਭ ਕੁਝ ਉਹ ਕਰਨਾ ਜੋ ਗੁਰਗੰਨ ਸਾਹਿਬ ਤੋਂ ਉਲਟ ਉਲਟ ਪਰੇ ਮੱਥਾ ਟੇਕਣਾ ਪਖੰਡ ਨਹੀਂ ਤੇ ਹੋਰ ਕੀ ਹੈ ਸੀਸ ਨਿਵਾਹੀਏ ਕਿਆ ਫਿਏ ਜਾਂ ਰਿਦੇ ਕੋ ਸੁਧ ਦੇ ਜਾਏ ਇਕ ਪੁੱਤਰ ਪਿਓ ਨੂੰ ਮੱਥਾ ਟੇਕੇ ਉਹਦੀ ਪਰਕਰਮਾਂ ਵੀ ਕਰੇ ਉਹਦੀ ਮੁੱਠੀ ਚਾਪੀ ਵੀ ਕਰੇ ਤੇ ਪਿਤਾ ਕਹੇ ਪੁੱਤਰ ਜ਼ਰਾ ਇੱਕ ਗਲਾਸ ਪਾਣੀ ਦਿਲਾ ਇਹ ਸਾਡੇ ਕੋਲ ਨਹੀਂ ਹੋਣਾ ਇਹ ਤੂੰ ਆਪ ਕਰ ਸੁਬਾਨ ਅੱਗਿਆ ਨਹੀਂ ਮੰਨਦੇ ਹੁਕਮ ਨਹੀਂ ਮੰਨਣਾ ਇੱਥੇ ਤੇ ਹੁਕਮ ਮੰਨੀਏ ਹੋਵੇ ਪਰਵਾਨ ਤਾਂ ਖਸਮੇ ਕਾ ਮਹਿਲ ਪਾਏ ਸ ਹੁਕਮ ਕਰਨ ਨਾਲ ਮਹਿਲ ਦੀ ਪ੍ਰਾਪਤੀ ਨਹੀਂ ਹੋਵੇਗੀ ਹੁਕਮ ਮੰਨਣ ਨਾਲ ਹੋਵੇਗੀ ਹਰ ਮਨੁੱਖ ਤੇ ਹੁਕਮਰਾਨ ਹੋਣਾ ਚਾਹੁੰਦਾ ਮੇਰਾ ਹੁਕਮ ਚੱਲੇ ਹੁਕਮ ਚੱਲੇ ਚਲੋ ਤੋ ਹੁਕਮ ਹੋ ਹੁਕਮਰਾਨ ਹੋਵੇਗਾ ਪਰ ਗੁਰਦੁਆਰੇ ਆ ਕੇ ਤੇ ਹੁਕਮ ਮੰਨਣਾ ਹੀ ਪੈ ਹੁਕਮ ਮੰਨੇ ਹੈ ਹੋਵੇ ਪਰਵਾਣ ਤਾਂ ਖਸਮੇ ਕਾਮੇ ਲਪਾਏ ਸੇ ਹਕਮਰਾਨਾਂ ਦੀ ਤਰ੍ਹਾਂ ਅਗਰ ਤੂੰ ਗੁਰਦੁਆਰੇ ਆਇਆ ਖਾਲੀ ਆਏਂਗਾ ਖਾਲੀ ਚਲਾ ਜਾਏਂ ਕੁਛ ਵੀ ਨਹੀਂ ਕੁਛ ਵੀ ਨਹੀਂ ਧਰਮ ਦੀ ਸਾਧਨਾ ਹੈ ਮਨ ਦੀ ਸਾਧਨਾ ਇਹਦੀ ਸਮਝ ਆ ਗਈ ਕਿ ਧਨ ਦੇ ਚ ਧਿਆਨ ਜੋੜਨਾ ਹੈ ਇਸ ਨੂੰ ਕਹਿੰਦੇ ਨੇ ਜਗਿਆ ਸੁ ਜਾਗ ਪਿਆ ਸਮਝਾ ਸਿਰਫ ਸਮਝ ਹੀ ਨਹੀਂ ਆਈ ਜਪ ਕਰਨ ਲੱਗ ਪਿਆ ਹੈ। ਧੋਨ ਧਿਆਨ ਦੀ ਸਾਧਨਾ ਕਰਨ ਲੱਗ ਪਿਆ ਇਹ ਗੱਲ ਵੱਖਰੀ ਹੈ ਸਫਲਤਾ ਮਿਲੀ ਏ ਕਿ ਨਹੀਂ। ਸਫਲਤਾ ਪ੍ਰਭੂ ਦੇ ਹੱਥੇ ਚ ਹੈ ਕਰਮ ਸਾਡੇ ਕੋਲ ਹੈ। ਬੀਜ ਸਾਡੇ ਕੋਲ ਹੈ ਫਲ ਤੇ ਪ੍ਰਭੂ ਕੋਲ ਹੈ। ਇਸ ਵਾਸਤੇ ਸਾਨੂੰ ਕਿਹਾ ਤੂੰ ਬੀਜ ਬੋਣ ਦੀ ਚਿੰਤਾ ਕਰ ਫਲ ਦੀ ਚਿੰਤਾ ਪਰਮਾਤਮਾ ਕਰੇਗਾ ਪਰਮਾਤਮਾ ਦੀ ਚਿੰਤਾ ਤੂੰ ਨਾ ਕਰ। ਇਸ ਵਾਸਤੇ ਸਾਬ ਕਹਿੰਦੇ ਨੇ ਕਾਹੂ ਫਲ ਕੀ ਇੱਛਾ ਨਹੀਂ ਬਾਚੇ ਕੇਵਲ ਭਗਤ ਕੀਰਤਨ ਸੰਗ ਰਾਜ ਫਲ ਦੇ ਛਾਤੋਂ ਰਖੇ ਤੋ ਫਲ ਨਾਲ ਜੁੜਿਆ ਰਹੇਗਾ ਕੀਰਤਨ ਨਾਲ ਨਹੀਂ ਜੁੜ ਸਕੇ ਫਲ ਦੇ ਛਾਤੋਂ ਰਖੇ ਵਾਹਿਗੁਰੂ ਮੰਤਰ ਦੇ ਜਪ ਨਾਲ ਤੋ ਨਹੀਂ ਜੁੜ ਸਕੇਗਾ ਫਲ ਨਾਲ ਜੁੜਿਆ ਰਹੇ ਇਸ ਵਾਸਤੇ तमाम ਮਹਾਪੁਰਸ਼ਾਂ ਨੇ ਕਿਹਾ ਹੈ ਫਲ ਦੀ ਛਾ ਨੂੰ ਇੱਕ ਪਾਸੇ ਰੱਖੋ ਕਿਉਂਕਿ ਫਲ ਤੇ ਅਜ ਨਹੀਂ ਅਜ ਤੇ ਬੀਜ ਪਏ ਬੋਂਦੇ ਆ ਫਲ ਲੱਗੇਗਾ ਕੁਝ ਦਿਨਾਂ ਬਾਅਦ ਕਣਕ ਤੇ ਮੈਂ ਅੱਜ ਬੋਈਏ 5-6 ਮਹੀਨੇ ਆ ਬਾਦ ਫਲੀ ਬਹੁਤ ਹੋਏ ਬੂਟਾ ਤੇ ਮੈਂ ਅੱਜ ਅੰਬ ਦਾ ਲਾਇਆ ਪਰ ਫਲ ਤੇ 5-6 ਸਾਲ ਬਾਅਦ ਲੱਗਣਗੇ ਤੇਦਾ ਮਤਲਬ 5-6 ਸਾਲ ਤੱਕ ਮੇਰਾ ਧਿਆਨ ਫਿਰ ਫਲ ਤੇ ਹੀ ਰਹੇਗਾ ਬੀਜ ਤੇ ਰਿਹਾ ਹੈ। ਫਲ ਪ੍ਰਭੂ ਦੇ ਹੱਥੇ ਚ ਹੈ, ਬੀਜ ਮੇਰੇ ਹੱਥੇ ਚ ਹੈ। ਕਰਮ ਕਰਨ ਦੀ ਸੁਤੰਤਰਤਾ ਉਸਨੇ ਸਾਨੂੰ ਦਿੱਤੀ। ਕੀਤਾ ਹੋਇਆ ਕਰਮ ਫਲ ਹੀ ਬਹੁਤ ਹੋਵੇ ਪ੍ਰਭੂ ਨੇ ਆਪਣੇ ਹੱਥੇ ਚ ਰੱਖਿਆ ਹੈ। ਜੋ ਸਾਡੇ ਹੱਥੇ ਚ ਹੈ, ਉਹਦੀ ਚਿੰਤਾ ਸੇ ਆਪ ਕਰੀਏ, ਜੋ ਪਰਮਾਤਮਾ ਦੇ ਹੱਥੇ ਚ ਉਹ ਤੇ ਚਿੰਤਾ ਕਰਦਾ ਹੀ ਨਾ ਕਰ ਚਿੰਤ ਚਿੰਤਾ ਹੈ ਕਰਤੇ। ਸੋ ਕਰਤਾ ਚਿੰਤਾ ਕਰੇ ਜਿਨ ਉਪਾਇਆ ਜੈ ਤੂੰ ਸਿਰਫ ਕਰਮ ਕਰ ਜਿਵੇਂ ਧਨ ਕਮਾਉਣ ਵਾਸਤੇ ਕਰਮ ਕਰਦਾ ਇਸ ਤਰ੍ਹਾਂ ਧਰਮ ਕਮਾਉਣ ਵਾਸਤੇ ਕਰਮ ਕਰ ਪਰ ਧਨ ਕਮਾਉਣ ਵਾਸਤੇ ਜੋ ਤੂੰ ਕਰਮ ਕਰਦਾ ਫਲ ਦੀ ਕਾਮਨਾ ਕਰਕੇ ਕਰਦਾ ਠੀਕ ਹੈ ਪਰ ਇੱਥੇ ਤੇ ਕਾਮਨਾ ਨੂੰ ਇੱਕ ਪਾਸੇ ਰੱਖੇਗਾ ਕਾਹੂ ਫਲ ਕੀ ਛਾ ਨਹੀਂ ਬਾਝੇ ਖੇਡ ਨਹੀਂ ਬਣੇਗੇ ਅਗਰ ਕੰਮ ਨਾ ਅੱਗੇ ਕਰ ਦਿੱਤੇ ਹੁਣ ਜਿਵੇਂ ਦੇਖਿਆ ਜਾਏ ਰਜ਼ਕ ਦੀ ਚਿੰਤਾ ਵੀ ਪਰਮਾਤਮਾ ਹੀ ਕਰਦਾ ਹੈ ਮਨੁੱਖ ਨੂੰ ਤੇ ਥੋੜਾ ਜਿਹਾ ਉਦਮ ਕਰਨਾ ਪੈਂਦਾ ਹੈ ਬਾਕੀ ਤੇ ਸਭ ਕੁਝ ਉਹ ਦੇ ਰਿਹਾ ਹੈ ਜਿਹੜਾ ਬਹੁਤ ਜ਼ਰੂਰੀ ਹੈ ਹਵਾ ਬੜੀ ਜ਼ਰੂਰੀ ਹੈ ਕੋਈ ਬੰਦਾ ਹਵਾ ਕਮਾਣ ਵਾਸਤੇ ਨਹੀਂ ਜਾਂਦਾ ਪਾਣੀ ਬਹੁਤ ਜ਼ਰੂਰੀ ਹੈ ਕੋਈ ਇੱਕ ਮੁਲਕ ਤੋਂ ਦੂਜੇ ਮੁਲਕ ਬੰਦਾ ਪਾਣੀ ਕਮਾਣ ਵਾਸਤੇ ਨਹੀਂ ਜਾਂਦਾ ਜ਼ਰਾ ਰੋਟੀ ਔਖੀ ਹੈ ਰੱਬ ਨੇ ਜਾਣਬੁੱਝ ਕੇ ਬਣਾਈ ਹੈ ਇਹ ਕਮਾਣ ਵਾਸਤੇ ਆਪਣੇ ਘਰ ਤੋਂ ਦੂਜੇ ਘਰ ਇੱਕ ਸ਼ਹਿਰ ਤੋਂ ਦੂਜੇ ਸ਼ਹਿਰ ਇੱਕ ਮੁਲਕ ਤੋਂ ਦੂਜੇ ਮੁਲਕ ਜਾਂਦਾ ਮੈਂ ਅਕਸਰ ਅਰਜ਼ ਕਰਦਾ ਹੁੰਦਾ ਪਾਣੀ ਦੇ ਦਰਿਆ ਚੱਲਦੇ ਨੇ ਰੋਟੀਆਂ ਦੇ ਦਰਿਆ ਨਹੀਂ ਚੱਲਦੇ ਪਾਣੀ ਦੀ ਬਾਰਿਸ਼ ਹੁੰਦੀ ਹੈ ਰੋਟੀਆਂ ਦੀ ਬਾਰਿਸ਼ ਨਹੀਂ ਹੁੰਦੀ ਜਿੱਥੇ ਮਨੁੱਖ ਬੈਠਾ ਹੈ ਹਵਾ ਤੇ ਹੈ ਪਵਨ ਤੇ ਉਸ ਨੂੰ ਮਿਲੇਗੀ ਸਾਥੇ ਲੈੰਦਾ ਪਰ ਜਿੱਥੇ ਮਨੁੱਖ ਹੈ ਉੱਥੇ ਰਜ਼ਕ ਨਹੀਂ ਹੈ ਹਰ ਜਗ੍ਹਾ ਮਨੁੱਖ ਦਾ ਰਜ਼ਕ ਨਹੀਂ ਹੈ ਜਿੱਥੇ ਰਜ਼ਕ ਹੈ ਉੱਥੇ ਹੀ ਜਾਣਾ ਪੈਗਾ ਇਹਨੂੰ ਗੁਰੂ ਨਾਨਕ ਇੰਜ ਕਹਿੰਦੇ ਨਕ ਨਥ ਖਸਮ ਹਥ ਕਿਰਤ ਧੱਕੇ ਦੇ ਜਹਾਂ ਦਾਣੇ ਤਹਾਂ ਖਾਣੇ ਨਾਨਕਾ ਸਚੇ ਫਿਰ ਵੀ ਸਾਹਿਬ ਕਹਿੰਦੇ ਨੇ ਕਿਰਤ ਤੇ ਤੂੰ ਕਰ ਚਿੰਤਾ ਨਾ ਕਰ ਕਿਉਂ ਰਜ਼ਕ ਤੇ ਉਸਨੇ ਬਣਾਇਆ ਹੋਇਆ ਹੈ ਲਬਣਾ ਤੈਨੂੰ ਪਵੇਗਾ ਰਜ਼ਕ ਤੇ ਉਸਨੇ ਤੇਰਾ ਰੱਖਿਆ ਹੋਇਆ ਹੈ ਲਬਣਾ ਤੈਨੂੰ ਪਵੇਗਾ ਉਦਮ ਤੈਨੂੰ ਕਰਨਾ ਪਵੇਗਾ ਸਿੱਖ ਸਦੀ ਸਾਹਿਬ ਇਸ ਦੇ ਉੱਤੇ ਇੱਕ ਬੜੀ ਪਰਵਲ ਦਲੀਲ ਦਿੰਦੇ ਹੈ ਔਰ ਗੁਰਬਾਣੀ ਕਹਿੰਦੀ ਹੈ ਜੀਵ ਦਾ ਜਨਮ ਬਾਦ ਦੇ ਚ ਆਉਂਦਾ ਹੈ ਜੀਵ ਦਾ ਰਿਜਕ ਪਹਿਲੇ ਆਉਂਦਾ ਹੈ ਪਹਿਲੇ ਦੇਤੇ ਰਿਜਕ ਸੰਭਾਹ ਪਾਛੇ ਦੇਤੇ ਜੰਤ ਉਪਾਹ ਜੀਵ ਬਾਦ ਦੇ ਚ ਪੈਦਾ ਹੁੰਦਾ ਹੈ ਰਿਜਕ ਪਹਿਲੇ ਇਹਦੇ ਤੇ ਕੋਈ ਪ੍ਰਤੱਖ ਸਬੂਤ ਚਾਹੀਦਾ ਹੈ ਦਲੀਲ ਚਾਹੀਦੀ ਹੈ ਸ਼ੇਖ ਸਾਦੀ ਦਿੰਦੇ ਹਨ ইরਾਨੀ ਸੂਫੀ ਸੰਤ ਉਹ ਕਹਿੰਦੇ ਨੇ ਗਮੇ ਰੋਜ਼ੀ ਮਖਰ ਰੋਟੀ ਦਾ ਗਮ ਨਾ ਕਰੇ ਉਦਮ ਕਰੇ ਚਿੰਤਾ ਨਾ ਕਰੇ ਗਮੇ ਰੋਜ਼ੀ ਮਖਰ ਮਜ਼ਨ ਔਰਾ ਕੇ ਦਫ਼ਤਰ ਰਾ ਕੇ ਪੇਸ਼ੇ ਅਸਤਫਲ ਇਜ਼ਤ ਕਲ ਕੋ ਨਦ ਪਸਤਾਨੇ ਮਾਦਰ ਰਾ ਦੇਖਦਾ ਨਹੀਂ ਬੱਚੇ ਦਾ ਜਨਮ ਬਾਅਦ ਦੇ ਚਾਹੁੰਦਾ ਹੈ ਮਾਂ ਦੇ ਅਸਤਣਾ ਦੇ ਚ ਦੁੱਧ ਪਹਿਲੇ ਬਣ ਜਾਂਦਾ ਰਿਜ਼ਕ ਤੇ ਪਹਿਲੇ ਪੇ ਬੱਚੇ ਦਾ ਜਨਮ ਤੇ ਬਾਅਦ ਦੇ ਚ ਰਿਜ਼ਕ ਪਹਿਲੇ ਜਨਮ ਬਾਅਦ ਦੇ ਚ ਦੂਸਰਾ ਰਿਜ਼ਕ ਬਹੁਤਾ ਹੈ ਜੀਵ ਥੋੜੇ ਨੇ ਸਭ ਕੁਝ ਬਹੁਤੋ ਬਹੁਤ ਉਪਾਇ ਮਨੁੱਖ ਨੂੰ ਜੀਣ ਵਾਸਤੇ ਜਿੰਨਾ ਆਕਸੀਜਨ ਚਾਹੀਦਾ ਹੈ ਬਹੁਤ ਜ਼ਿਆਦਾ ਹੈ ਰਹਿਣ ਨੂੰ ਜਿੰਨੀ ਧਰਤੀ ਚਾਹੀਦੀ ਹੈ ਬਹੁਤ ਜ਼ਿਆਦਾ ਹੈ ਇੱਕ ਤਿਹਾਈ ਧਰਤੀ ਖਾਲੀ ਪਈ ਹੈ ਬਿਲਕੁਲ ਖਾਲੀ ਪਈ ਭਾਰਤ ਨਾਲੋਂ 5 ਗੁਣਾ ਵੱਡਾ ਆਸਟ੍ਰੇਲੀਆ। ਕੁਲ 4 ਕਰੋੜ ਦੀ ਆਬਾਦੀ ਹੈ। ਭਾਰਤ ਨਾਲੋਂ 5 ਗੁਣਾ ਵੱਡਾ ਕੈਨੇਡਾ ਕੁਲ 9 ਕਰੋੜ ਦੀ ਆਬਾਦੀ ਹੈ। ਕੁਝ ਵੀ ਨਹੀਂ। ਸਾਰਾ ਖਾਲੀ ਪਿਆ। ਸੈਂਕੜੇ ਮੀਲ ਤੱਕ ਕੋਈ ਕਸਬਾ ਨਹੀਂ ਹੈ। ਕੋਈ ਸ਼ਹਿਰ ਨਹੀਂ ਹੈ। ਆਸਟ੍ਰੇਲੀਆ ਦੇ 2-2000 ਮੀਲ ਤੱਕ ਕੋਈ ਸ਼ਹਿਰ ਨਹੀਂ ਹੈ। ਕੋਈ ਕਸਬਾ ਨਹੀਂ ਐਨੀ ਧਰਤੀ ਖਾਲੀ ਪਈ ਹੈ ਰਹਿਣ ਨੂੰ ਜਿੰਨੀ ਧਰਤੀ ਚਾਹੀਦੀ ਹੈ ਬਹੁਤ ਜ਼ਿਆਦਾ ਹੈ ਪੀਣ ਨੂੰ ਜਿੰਨਾ ਪਾਣੀ ਚਾਹੀਦਾ ਹੈ ਬਹੁਤ ਜ਼ਿਆਦਾ ਹੈ ਜੀਣ ਨੂੰ ਜਿੰਨਾ ਆਕਸੀਜਨ ਚਾਹੀਦਾ ਹੈ ਬਹੁਤ ਜ਼ਿਆਦਾ ਹੈ ਜੀਵ ਥੋੜੇ ਨੇ ਰਜ਼ਕ ਬਹੁਤ ਜ਼ਿਆਦਾ ਇਹ ਵੀ ਮਹਿਸੂਸ ਕਰਦੇ ਆ ਸਭ ਕਿਸ ਬਹੁਤੋ ਬਹੁਤ ਕੁ ਪਾਇਆ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ ਪਰ ਚਿੰਤਾ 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 ਰਜ਼ਗ ਦੀ ਜ਼ਰੂਰ ਹੈ ਮਨੁੱਖ ਨੂੰ ਚਿੰਤਾ ਪ੍ਰਭੂ ਦੀ ਨਹੀਂ ਹੈ ਪਰਮਾਤਮਾ ਦੇ ਨਾਮ ਦੀ ਨਹੀਂ ਇਹ ਸਤ ਸੰਗ ਇਸ ਵਾਸਤੇ ਹੈ ਅਸੀਂ ਉਸ ਦਾ ਚਿੰਤਨ ਕਰ ਸਕੀਏ ਉਹਨੂੰ ਯਾਦ ਕਰ ਸਕੀਏ ਜੇ ਦੀ ਸਮਝ ਦੇ ਚ ਗੱਲ ਇਹ ਆ ਗਈ ਉਹਨੂੰ ਜਗਿਆਸੂ ਕਹਿੰਦੇ ਨੇ ਕਿ ਜੇ ਸਮਝ ਕੇ ਚੱਲ ਪਿਆ ਜਪ ਕਰਨ ਲੱਗ ਪਿਆ ਉਹਨੂੰ ਸਾਧੂ ਕਹਿੰਦੇ ਨੇ ਜੋ ਚੱਲ ਪਿਆ ਹੈ ਸਾਧੂ ਪਰ ਜੋ ਚੱਲਦਿਆਂ ਚੱਲਦਿਆਂ ਪਹੁੰਚ ਗਿਆ ਉਹਨੂੰ ਸੰਤ ਕਹਿੰਦੇ ਇਤਨੀ ਸੌਖੀ ਖੇਡ ਨਹੀਂ ਹੈ ਬਾਕੀ ਸੰਸਾਰੀ ਨੇ ਜਗਿਆ ਸੋ ਵੀ ਨਹੀਂ ਸੰਸਾਰੀ ਨੇ ਮੰਦਰ ਮਸਜਿਦ ਗੁਰਦੁਆਰਿਆਂ 'ਚ ਇਹਨਾਂ ਦੀ ਬਹੁਤ ਪਰਮਾਰ ਆਉਂਦੀ ਹੈ ਸੰਸਾਰੀਆਂ ਸੰਸਾਰੀ ਕਰਮ ਪੜਨਾ ਗੁਣਨਾ ਸੰਸਾਰ ਕੀ ਕਾਰ ਸਭ ਸੰਸਾਰੀ ਕਰਮ ਚੱਲਦਾ ਹੈ ਜਗਿਆ ਸੁ ਵੀ ਨਹੀਂ ਨੇ ਸਮਝ ਵੀ ਕੋਈ ਨਹੀਂ ਇਸ ਨੂੰ ਮੈਂ ਇਸ ਤਰ੍ਹਾਂ ਬਿਆਨ ਕਰਦਾ ਉਹਨਾਂ ਚਲੋ ਸੁਣੇ ਹੀ ਲੋ 10000 ਕਿਦਰੇ ਸੰਸਾਰੀ ਮਨੁੱਖ ਬੈਠੇ ਹਵਨ ਨ ਜੋ ਸਾਰੇ ਕਰਮ ਸੰਸਾਰ ਦੇ ਪ੍ਰਤੀ ਕਰਦਨ ਸੰਸਾਰਿਕ ਕਾਮਨਾ ਨਾਲ ਹੋਣਾ ਚ ਇੱਕ ਜਗਿਆ ਸੁ ਆਉਂਦਾ 10 ਜਗਿਆ 10000 ਦੇ ਕਰੀਬ ਜਗਿਆ ਸੂ ਬੈਠੇ ਹੋਵਨ ਇੱਕ ਸਾਧੂ ਆਉਂਦਾ। ਔਰ 10000 ਸਾਧੂ ਬੈਠੇ ਹੋਵਨ ਇੱਕ ਸੰਤ ਆਉਂਦਾ। ਕੋਟਨ ਮੇ ਨਾਨਕ ਕੋ ਨਾਰਾਇਣ ਜੈ ਕਰੋੜਾਂ ਚ ਕੋਈ ਇੱਕ ਇਤਨਾ ਗਠਣਾ ਹੈ। ਇਤਨਾ ਔਖਾ ਜਿਸ ਨੂੰ ਇਹ ਸਮਝ ਆ ਜਾਏ ਆਖਣ ਔਖਾ ਸਾਚਾ ਨਾਮ ਇਹ ਸਾਧੂ ਹੈ ਭਾਵੇਂ ਔਖੇ ਧਨ ਧਿਆਨ ਦੀ ਸਾਧਨਾ ਫਿਰ ਵੀ ਕਰਨ ਲੱਗ ਪਿਆ ਹੈ ਸਾਧੂ ਹੈ ਕਰਜ਼ਿਆਂ ਕਰਦਿਆਂ ਜਿਹਨੂੰ ਸਫਲਤਾ ਮਿਲ ਗਈ ਸੰਤ ਸੰਤ ਤਾਂ ਹੁਣ ਮੈਂ ਅਰਜ਼ ਕਰਾਂ ਰਸਨਾ ਜ਼ਬਾਨ ਵਕਤਾ ਬਣੇ ਮਨ ਸਰੋਤਾ ਬਣੇ ਧਰਮ ਦੀ ਇਹ ਸਾਧਨਾ ਮਨ ਸੁਣੇ ਜ਼ਬਾਨ ਵੀ ਬੋਲਦੀ ਏ ਮਨ ਵੀ ਬੋਲਦਾ ਸਬਦ ਦਾ ਜ਼ਬਾਨ ਤੇ ਵਿਚਾਰੇ ਕਿਸੇ ਵਕਤ ਚੁੱਪ ਵੀ ਕਰ ਜਾਂਦੀ ਏ ਮਨ ਤੇ ਫਿਰ ਵੀ ਚੁੱਪ ਨਹੀਂ ਕਰਦਾ ਰਾਤ ਨੂੰ ਸੁਪਨਿਆਂ ਦੀ ਦੁਨੀਆ ਰਚ ਲੈਂਦਾ ਚੁੱਪੀ ਨਹੀਂ ਕਰਦਾ ਤੇ ਧਰਮ ਦੀ ਸਾਰੀ ਸਾਧਨਾ ਹੈ ਮਨ ਚੁੱਪ ਕਰੇ ਨਾ ਚੁੱਪ ਨਾ ਕਰੇ ਸੁਣੇ ਮੈਂ ਫਿਰ ਅਰਜ਼ ਕਰਾਂ ਕਿਦਰ ਇਸ ਨੂੰ ਕਪੋਲ ਕਲਪਨਾ ਨਾ ਸੁਣਨਾ ਬਹੁਤ ਔਖਾ ਹੈ ਸੁਣਨਾ ਅਗਰ ਕੋਈ ਸੁਣੇ ਨਾਨਕ ਭਗਤਾ ਸਦਾ ਵਿਗਾਸ ਸੁਣੇ ਦੁਖ ਪਾਪ ਕਾਸ ਸੁਣਨਾ ਤੇ ਉਹੀ ਹੁੰਦਾ ਜੋ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਕਹਿ ਰਹੇ ਨੇ ਧਿਆਨ ਨਾਲ ਸੁਣਨਾ ਅੰਤਰ ਪਿਆਸ ਉਠੀ ਪ੍ਰਭ ਕੈਰੀ ਸੁਣ ਗੁਰ ਬਚਨ ਮਨ ਤੀਰ ਲਗਈ ਗੁਰੂ ਦਾ ਸ਼ਬਦ ਕੀ ਸੁਣਿਆ ਤੇ ਤੀਰ ਦੀ ਤਰ੍ਹਾਂ ਲੱਗਿਆ ਸ਼ਬਦ ਮਨ ਨੂੰ ਤੀਰ ਦੀ ਤਰ੍ਹਾਂ ਲੱਗੇਗਾ ਇੱਕ ਤੀਰ ਜੋ ਤਨ ਨੂੰ ਲੱਗਦਾ ਏਕ ਤੀਰ ਜੋ ਮਨ ਨੂੰ ਲੱਗਦਾ ਤੀਰ ਤਨ ਨੂੰ ਲਗੇ ਗੁਰਸਾਖੀ ਮਾ ਤਨ ਛਲ ਨਹੀਂ ਹੋਵੇਗਾ ਖੂਨ ਨਿਕਲੇਗਾ ਤੇ ਤਨ ਤੜਪੇਗਾ ਤੜਪਦਾ ਹੋਇਆ ਮਨੁੱਖ ਕਰਦਾ ਹੈ ਆਏ ਪਾਣੀ ਹਾਏ ਪਾਣੀ ਆਏ ਪਾਣੀ ਗੁਰ ਸ਼ਬਦ ਦਾ ਤੇਰ ਮਨ ਨੂੰ ਲਗੇਗਾ ਮਨ ਵਿੱਚੋਂ ਲੋਭ ਨਿਕਲੇਗਾ ਵਿਕਾਰ ਨਿਕਲਣਗੇ ਤੇ ਇਹੀ ਮਨ ਦੀ ਜ਼ਿੰਦਗੀ ਹੈ ਫਿਰ ਤੜਪਦਾ ਹੋਇਆ ਮਨ ਕਰੇਗਾ ਵਾਹਿਗੁਰੂ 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 ਕੰਠੁ ਖੁਸ਼ਕ ਹੋ ਗਿਆ ਰੋਮ ਰੋਮ ਪਾਣੀ ਮੰਗਦਾ ਤੇ ਉਹਦੀ ਜ਼ੁਬਾਨ ਜੋ ਕਹਿ ਰਹੀ ਹੈ ਹਾਏ ਪਾਣੀ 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 ਉਹ ਕਹਿਣਾ ਕੁਝ ਹੋਰ ਹੈ ਪਿਆਸ ਤੇ ਲੱਗੀ ਕੋਈ ਨਹੀਂ ਪਾਣੀ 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 ਇਹ ਵਾਹਿਗੁਰੂ ਵਾਹਿਗੁਰੂ ਦੇ ਜਪ ਇਹ ਰਾਮ ਦੇ ਜਪ ਸਭ ਇਸ ਤਰ੍ਹਾਂ ਹੀ ਚੱਲ ਰਹੇ ਐਸ ਤਰ੍ਹਾਂ ਪਿਆਸ ਤੇ ਹੈ ਅੰਦਰ ਪਿਆਸ ਉਠੀ ਪ੍ਰਭ ਘੇਰੀ ਸੁਨ ਗੁਰੂ ਬਚਨ ਮਨ ਤੀਰ ਲਗਾਇਆ ਮਨ ਕੀ ਬਿਰਥਾ ਮਨ ਹੀ ਜਾਣੇ ਅਵਰ ਕੇ ਜਾਣੇ ਕੋ ਪੀਰ ਪਰਈਆ ਤੀਰ ਤਨ ਨੂੰ ਲਗਿਆ ਤੋ ਪੀੜਤੇ ਹੋਵੇ ਜੇ ਸ਼ਬਦ ਦਾ ਤੀਰ ਮਨ ਨੂੰ ਲਗਿਆ ਤੋ ਪੀੜਤੇ ਹੋਵੇ ਹੋਵੇ ਪੀੜ ਅਸਹਿ ਹੋ ਗਈ ਹੈ ਅੱਖਾਂ ਤੋਂ ਹੋਂ ਜੋ ਹੈ ਹੰਝੂ ਨਿਕਲਣਗੇ ਤੜਪਦਾ ਹੋਇਆ ਮਨ ਰੋदन ਕਰ ਸਕਦਾ ਏ ਤੀਰ ਸ਼ਬਦ ਦਾ ਮੰਨੂ ਲਗੇ ਤੇ ਮਨ ਦੀ ਜ਼ਿੰਦਗੀ ਇਹ ਵਿਕਾਰ ਵਿਕਾਰ ਨਿਕਲਨੇ ਸ਼ੁਰੂ ਹੋਏ ਨੇ ਇਹ ਤੜਪਦਾ ਹੋਇਆ ਮਨ ਬੜੀ ਭਾਰੀ ਪੀੜਾ ਮਹਿਸੂਸ ਕਰੇਗਾ ਔਰ ਉਸ ਹਾਲਤ ਦੇ ਚ ਵੀ ਰੁਦਨ ਹੋ ਸਕਦਾ ਹੋਂ ਰਹਿ ਨਾ ਸਕਾਂ ਬਿਨ ਦੇਖੇ ਪ੍ਰੀਤਮਾ ਮੈਂ ਨੀਰ ਵਹਿ ਵਹਿ ਚਲਦੇ ਜੀ ਇਹਦੇ ਤੇ ਅਕਸਰ ਮੈਂ ਅਰਜ਼ ਕਰਦਾ ਹੁੰਦਾ ਵਡ ਹੰਸ ਰਾਗ ਦੀ ਇੱਕ ਪੰਗਤੀ ਗੁਰੂ ਨਾਨਕ ਦੇਵ ਜੀ ਬਹਾਰਾ ਜੀ ਕਹਿੰਦੇ ਨੇ ਮੈਂ ਰੋ ਬੰਦੀ ਸਭ ਜਗ ਰੁਨਾ ਰੋਣੇ ਵਣੋਂ ਪੰਖੇਰੂ ਬਾਹੂ ਵਰਤ ਮੈਂ ਫੜੇ ਸਾਹਮਣੇ ਰੱਖਦਾ ਮੈਂ ਰੋਈ ਰਜ਼ਕ ਦੀ ਖਾਤਰ ਸਾਰੇ ਹੀ ਰਹਉਂਦੇ ਨੇ ਪਸ਼ੂ ਪੰਛੀ ਤੱਕ ਰਹਉਂਦੇ ਕਿڑی ਨਵੀਂ ਗੱਲ ਰਜ਼ਕ ਨਾ ਮਿਲੇ ਅੰਨ ਪਾਣੀ ਨਾ ਮਿਲੇ ਦਾਣਾ ਦੁਣਕਾ ਨਾ ਮਿਲੇ ਪੰਛੀ ਵੀ ਤੜਪਦੇ ਮੈਂ ਰੋਵੰਦੀ ਸਭ ਜਗ ਰੁਣ ਮੈਂ ਰੋਈ ਪਰਿਵਾਰ ਦੇ ਵਿਛੋੜੇ ਚ ਸਾਰਾ ਸੰਸਾਰ ਰੋਂਦਾ ਬੱਚੇ ਦੀ ਮੌਤ ਹੋ ਗਈ ਬੰਦਰੀ ਤੜਪਦੀ ਮੁਰਦਾ ਬੱਚੇ ਨੂੰ ਵੀ ਚੁੱਕੀ ਫਿਰਦੀ ਐ ਨਹੀਂ ਛੋੜਦੀ ਉਹ ਤੇ ਮੁਰਦਾ ਨੂੰ ਵੀ ਚੁੱਕੀ ਫਿਰਦੀ ਹੁੰਦੀ ਐ ਨਹੀਂ ਛੋੜਦੀ ਮੈਂ ਰੋਈ ਪਰਿਵਾਰ ਦੇ ਵਿੱਚ ਛੋੜ ਸਾਰਾ ਜਗਤ ਰੋਂਦਾ ਮੈਂ ਰੋਈ ਰਜ਼ਕ ਦੇ ਵਿੱਚ ਛੋੜ ਸਾਰਾ ਜਗਤ ਰੋਂਦਾ ਪਸ਼ੂ ਪੰਛੀ ਤੱਕ ਰੋਂਦੇ ਨੇ ਮੈਂ ਰੋਵੰਦੀ ਸਭ ਜਗ ਰੋਂਨਾ ਰੋਂੜੇ ਵੜੋਂ ਪਖੇਰੂ ਪਰ ਇਕ ਨਾਰੋਨਾ ਮੇਰੇ ਤਨ ਕਾ ਬਿਰਾਜਨੋ ਪਿਰੋਂ ਵਿਛੋੜੀ ਰੋਂਦਾ ਹੈ ਮਨੁਖ ਵਿਛੋੜੇ ਜ ਪਰਵਾਰ ਦਾ ਵਿਛੋੜਾ ਮਿਤਰਾਂ ਦਾ ਵਿਛੋੜਾ ਪੁੱਤਰਾਂ ਦਾ ਵਿਛੋੜਾ ਧਨ ਸੰਪਦਾ ਦਾ ਵਿਛੋੜਾ ਮਾਨ ਮਰਿਆਦਾ ਦਾ ਵਿਛੋੜਾ ਧਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਹੈ ਪ੍ਰਭੂ ਵਿਛੋੜਾ ਤੇ ਤੇਰਾ ਵੀ ਹੈ ਤੇਰੇ ਵੀ ਛੋੜੇ ਨੇ ਨਾ ਤੜਪਾਇਆ ਨਾ ਰੋਲਿਆ ਰੋਏ ਆਇਆ ਸੀ ਪਰਿਵਾਰ ਦੀ ਖਾਤਰ ਰੋਏ ਹਾਂ ਏ ਨਿਰੰਕਾਰ ਤੇਰੀ ਖਾਤਰ ਨਹੀਂ ਰੋਏ ਰੋਏ ਹਾਂ ਸੀ ਧਨ ਸੰਪਦਾ ਦੀ ਖਾਤਰ ਰੋਇਆ ਹੈ ਪ੍ਰਭੂ ਤੇਰੀ ਖਾਤਰ ਨਹੀਂ ਰੋਇਆ ਤੇ ਅਜ ਤੱਕ ਮਨੁੱਖ ਇਤਨਾ ਹੈ ਸੁਕਰਾਤ ਕਹਿੰਦੇ ਨੇ ਸੱਥਾਂ ਸਮੁੰਦਰਾਂ ਦੇ ਚ ਇਤਨਾ ਪਾਣੀ ਨਹੀਂ ਹੈ ਜਿੰਨਾ ਪਾਣੀ ਮਨੁੱਖ ਦੀ ਅੱਖਾਂ ਚੋਂ ਨਿਕਲ ਚੁੱਕਾ ਹੈ ਪਰ ਇੱਕ ਨਾ ਰੋ ਨਾ ਮੇਰੇ ਤਨ ਕਾ ਬਿਰਹਾ ਜਿਨ ਹੋ ਬਿਰਹ ਵਿਛੋੜੀ اے ਪ੍ਰਭੂ ਵਿਛੋੜਾ ਤੇ ਤੇਰਾ ਵੀ ਹੈ ਬਿਰਹ ਤੇ ਤੇਰਾ ਵੀ ਹੈ ਇਹਨੇ ਤੜਪਾਇਆ ਨਹੀਂ ਰੁਲਾਇਆ ਨਹੀਂ ਧਨ ਗੁਰੂ ਰਾਮਦਾਸ ਜੀ ਮਹਾਰਾਜ ਕਹਿੰਦੇ ਨੇ ਅੰਤਰ ਪਿਆਸ ਉਠੇ ਪ੍ਰਭ ਕਹਿ ਰੀ ਸੁਨ ਗੁਰ ਬਚਨ ਮਨ ਤੀਰ ਲਗਈਆ मन के बिरथा मन हे जाने अवर के जाने को पीर परय यही तीर लग जाए ते एक हालत उस अवस्था नो संत शर्मा भगत कबीर जी ने बयान ਕੀਤਾ میں تھوڑے سامنے رکھا او جد تیر لگدا ہے تے حالت کی ہو جاندی کبیر گونگا ہووا باورا بہرا ہووا کان ਪੌ ਤੇ ਪਿੰਗਲ ਭਇਆ ਮਾਰਿਆ ਸਤਿਗੁਰ ਬਾਣ ਐਸਾ ਬਾਣੀ ਦਾ ਬਾਣ ਲਗਿਆ ਐਸਾ ਸ਼ਬਦ ਦਾ ਤੀਰ ਲਗਿਆ ਕਬੀਰ ਕੇਨਨ ਗੁੰਗਾ ਹੋ ਗਿਆ ਗੁੰਗਾ ਬਾ ਦੋ ਗੱਲਾਂ ਇੱਕ ਤੇ ਪੀੜਾ ਐਸੀ ਜੋ ਬਿਆਨ ਨਹੀਂ ਹੋ ਸਕਦੀ ਦੂਸਰਾ ਇਸ ਪੀੜਾ ਦੇ ਚੀਤ ਨਾ ਰਸ ਕੇ ਬਿਆਨ ਨਹੀਂ ਹੋ ਸਿੱਧੇ ਆਖੋਗੇ ਮੈਂ ਕੀ ਕਹਿ ਰਿਹਾ ਇਕੋ ਹੀ ਪੀੜਾ ਹੈ ਪ੍ਰਮਾਤਮਾ ਦੇ ਵਿਛੋੜੇ ਦੀ ਅਗਰ ਕਿਸੇ ਨੂੰ ਮਹਿਸੂਸ ਹੋ ਜਾਏ ਤਾਂ ਕਈ ਦਫਾ ਜਗਿਆ ਸੋ ਕਹਿ ਦਿੰਦਾ ਰੱਬ ਨਹੀਂ ਮਿਲਦਾ ਤੇ ਨਾ ਮਿਲ ਆਪਣੇ ਬਿਰਹ ਦੇ ਚ ਤੜਪਣੀ ਦੇ ਇਹਦੇ ਚ ਵੀ ਸਵਾਦ ਹੈ ਅਮੀਰ ਖੁਸਰੋ ਕਹਿੰਦਾ ਯਾ ਰੱਬ ਦੁਆਏ ਵਸਲ ਨਾ ਹਰਗਿਜ਼ ਕਬੂਲ ਹੋ ਫਿਰ ਦਿਲ ਮੇਂ ਕੀ ਰਹੇਗਾ ਜੋ ਹਸਰਤ ਨਿਕਲ ਗਈ ਏ ਖੁਦਾ ਤੇਰੇ ਪਿਆਰ ਦੇ ਵਿਚੋੜੇ ਚ ਹਿਰਦਾ ਮੇਰਾ ਤੜਪਦਾ ਇਹਨੂੰ ਤੜਪਣ ਦੇ ਇਹਦੇ ਚ ਵੀ ਰਸ ਹੈ ਇਹਦੇ ਚ ਵੀ ਰਸ ਭਗਤਾ ਨੇ ਇਸਦੇ ਬੜੇ ਬੜੇ ਅਨਭਵ ਬਿਆਨ ਕੀਤੇ ਨੇ ਫਿਰ ਕਿਸੇ ਵਕਤ ਕਬੀਰ ਕਹਿੰਦੇ ਨੇ ਉਹ ਰਸ ਮੈਂ ਬਿਆਨ ਨਹੀਂ ਕਰ ਸਕਦਾ ਗੁੰਗਾ ਜਿਵੇਂ ਗੁੰਗਾ ਸਵਾਦ ਨਹੀਂ ਦੱਸ ਸਕਦਾ ਮੈਂ ਨਹੀਂ ਦੱਸ ਸਕਦਾ ਇਸ ਤੀਰ ਦੇ ਲਗਦਿਆਂ ਜੋ ਮੈਨੂੰ ਅਨਭਵੀ ਗਿਆਨ ਮਿਲਿਆ ਅੰਦਰੋਂ ਸਮਝ ਆਈਏ ਨਹੀਂ ਕਹਿ ਸਕਦਾ ਨਹੀਂ ਕਹਿ ਸਕਦਾ ਗੁੰਗਾ ਦੂਸਰਾ ਮੈਂ ਮਿੱਥਿਆ ਨਹੀਂ ਬੋਲ ਸਕਦਾ ਝੂਠ ਨਹੀਂ ਬੋਲ ਸਕਦਾ ਗੁੰਗਾ ਮੈਂ ਕੌੜਾ ਨਹੀਂ ਬੋਲ ਸਕਦਾ ਗੁੰਗਾ ਹੋ ਗਿਆ ਮੈਂ ਫਿੱਕਾ ਨਹੀਂ ਬੋਲ ਸਕਦਾ ਗੁੰਗਾ ਹੋ ਗਿਆ ਮੈਂ ਕੌੜਾ ਨਹੀਂ ਬੋਲ ਸਕਦਾ ਗੁੰਗਾ ਸ਼ਾਇਦ ਆਪ ਨੂੰ ਪਤਾ ਹੋਵੇ ਜਿਹੜੇ 10 ਪਾਪ ਨੇ ਨਾ 10 ਦੋਖ ਉਹਦੇ ਚ ਚਾਰ ਪਾਪ ਤੇ ਜ਼ਬਾਨ ਦੇ ਨੇ ਚਲੋ ਮੈਂ ਗਿਣਤੀ ਕਰਕੇ ਸੁਣਾ ਦਿਆਂ ਚਾਰ ਪਾਪ ਜ਼ਬਾਨ ਦੇ ਨੇ ਪ੍ਰਥਮ ਮਿੱਥਿਆ ਬੋਲਣਾ ਦੂਸਰਾ ਫੇਕਾ ਬੋਲਣਾ ਤੀਸਰਾ ਕੌੜਾ ਬੋਲਣਾ चौथा व्यर्थ बोलना गप शप अहमेखा मौखा फिजूल बोली जा रही ना लेना, ना लेना अपनी एनर्जी वेस्ट करी जा रही चार दो जबान गए ने बोली जाते चुप ही नहीं करता उस बेबाक कहते हैं चार दोख जबान मिथ्या बोलना फिखा बोलना कौड़ा बोलना व्यर्थ बोलना तीन पाप मन दे ਕਿਸੇ ਦੀ ਜਾਨ ਬਾਰੇ ਬੁਰਾ ਸੋਚਣਾ ਕਿਸੇ ਦੇ ਮਾਲ ਬਾਰੇ ਬੁਰਾ ਸੋਚਣਾ ਤੇ ਕਿਸੇ ਦੀ ਇੱਜ਼ਤ ਆਬਰੂ ਬਾਰੇ ਬੁਰਾ ਸੋਚਣਾ ਤੇ ਅੱਜ ਦੀ ਕਥਾ ਆਪਾਂ ਦੇਖੀ ਕਿ ਵਾਕਈ ਜਿਹੜਾ ਅਮਰਤ ਵੇਲਾ ਨਾਲ ਵੀਰੋ ਬਹੁਤ ਹੀ ਕੀਮਤੀ ਵੇਲਾ ਬਹੁਤ ਹੀ ਕੀਮਤੀ ਵੇਲਾ ਉਸ ਵੇਲੇ ਦੇ ਵਿੱਚ ਰੱਬ ਤੁਹਾਡੀਆਂ ਸਾਰੀਆਂ ਅਰਦਾਸਾਂ ਦੁਆਵਾਂ ਸੁਣਦਾ ਕਿਉਂਕਿ ਉਸ ਵੇਲੇ ਇਨਸਾਨ ਜ਼ਿਹਨੀ ਤੌਰ ਤੇ ਬਿਲਕੁਲ ਫਰੈਸ਼ ਹੁੰਦਾ ਜਦੋਂ ਸੌ ਕੇ ਉੱਠਦਾ ਫਿਰ ਉਹਦੇ ਜਿਹੜੇ ਦਿਮਾਗ ਦੇ ਵਿੱਚ ਜਾਂ ਮਨ ਦੇ ਵਿੱਚ ਵਿਚਾਰ ਹੁੰਦੇ ਚੱਲਦੇ ਸਾਰਾ ਦਿਨ ਉਹ ਨਹੀਂ ਹੁੰਦੇ ਉਹ ਬਿਲਕੁਲ ਤਾਜ਼ਾ ਫਰੈਸ਼ ਸੌਂ ਕੇ ਜਲੇ ਉੱਠਦਾ ਫਿਰ ਉਹ ਸੱਚੇ ਮਨ ਨਾਲ ਰੱਬ ਨੂੰ ਯਾਦ ਕਰਦਾ ਤੇ ਜਦੋਂ ਸੱਚੇ ਮਨ ਨਾਲ ਰੱਬ ਨੂੰ ਯਾਦ ਕੀਤਾ ਜਾਏ ਤੇ ਫਿਰ ਰੱਬ ਤੁਹਾਡੀਆਂ ਸਾਰੀਆਂ ਅਰਦਾਸਾਂ ਦੁਆਵਾਂ ਸੁਣਦਾ ਤੁਹਾਡੇ ਤੇ ਰਹਿਮਤ ਕਰਦਾ ਆਪਣੀ ਦੇਖ ਲਓ ਕਿ ਜਿਹੜੇ ਅੱਲਾ ਦੇ ਨੇਕ ਬੰਦੇ ਹੁੰਦੇ ਆ ਉਤਾਰੀ ਪੁਰਸ਼ ਸੰਤ ਫਕੀਰ ولیullah ਅੱਲਾ ਦੇ ਜਿੰਨੇ ਵੀ ਨੇਕ ਬੰਦੇ ਨਾ ਸੁਬਾ ਅਮਰਤ ਵੇਲੇ ਉੱਠ ਕੇ ਰੱਬ ਨੂੰ ਯਾਦ ਕਰਦੇ ਆ ਉਸ ਵੇਲੇ ਯਾਦ ਕਰਦੇ ਜਦੋਂ ਸਾਰਾ ਜਹਾਨ ਸੁੱਤਾ ਹੁੰਦਾ ਉਸ ਵੇਲੇ ਰੱਬ ਨੂੰ ਮਨਾਉਂਦੇ ਆ ਉਸ ਵੇਲੇ ਰੱਬ ਨਾਲ ਆਪਣੀਆਂ ਅਰਦਾਸਾਂ ਰੱਬ ਅੱਗੇ ਰੱਖਦੇ ਆ ਰੱਬ ਨੂੰ ਖੁਸ਼ ਕਰਦੇ ਆ ਕਿਉਂਕਿ ਉਹਨਾਂ ਦਾ ਮਕਸਦ ਸਿਰਫ ਰੱਬ ਨੂੰ ਖੁਸ਼ ਕਰਨਾ ਰੱਬ ਦੇ ਮੁਤਾਰਕ ਰੱਬ ਦੇ ਮਾਰਕ ਦੇ ਮੁਤਾਬਕ ਜ਼ਿੰਦਗੀ گزارਨਾ ਉਹਨਾਂ ਦੀ ਆਪਣੀ ਖੁਆਇਸ਼ ਨਹੀਂ ਹੁੰਦੀ ਫਿਰ ਉਹ ਆਪਣੀਆਂ ਖੁਆਇਸ਼ਾਂ ਜਿੰਨੀਆਂ ਵੀ ਹੈ ਰੱਬ ਦੇ ਸਪੁਰਦ ਕਰ ਦਿੰਦੇ ਕਿ ਜੋ ਰੱਬ ਦੀ ਖੁਆਇਸ਼ ਹੈ ਉਹ ਹੀ ਸਾਡੀ ਖੁਆਇਸ਼ ਹੈ ਜਦਕਿ ਅਸੀਂ ਆਮ ਇਨਸਾਨ ਹੈ ਸਾਡੀਆਂ ਆਪਣੀਆਂ ਖੁਆਇਸ਼ਾਂ ਅਹੀਂ ਬੜੇ ਨੇ ਸ਼ੁਕਰੇ ਆ ਅਸੀਂ ਰੱਬ ਦੀਆਂ ਬੇਪਨਾਹ ਨੇਮਤਾਂ ਦੇ ਦੇਣ ਦੇ باوجود ਵੀ ਅਹੀਂ ਰੱਬ ਕੋ ਸ਼ਿਕਵਾ ਹੀ ਕਰਨੇ ਰੱਬ ਦਾ ਸ਼ੁਕਰ ਨਹੀਂ ਕਰਦੇ ਹਾਲਾਂਕਿ ਅਸੀਂ ਦੇਖੀਏ ਤੇ ਸਾਡੇ ਉੱਤੇ ਰੱਬ ਦੀਆਂ ਬੇਸ਼ੁਮਾਰ ਨੇਮਤਾਂ ਜਿਨ੍ਹਾਂ ਦਾ ਅਸੀਂ ਦਿਨ ਰਾਤ ਸ਼ੁਕਰ ਕਰੀਏ ਤੇ ਨਹੀਂ ਕਰ ਸਕਦੇ ਲੇਕਿਨ ਅਹੀਂ ਬਜਾਏ ਰੱਬ ਦਾ ਸ਼ੁਕਰ ਅਦਾ ਕਰਨ ਦੇ ਅਸੀਂ ਰੱਬ ਅੱਗੇ ਸ਼ਿਕਵੇ ਕਰਨੇ ਕਿ ਰੱਬ ਸੋਹਣਿਆ ਤੂੰ ਉਹਨੂੰ ਤੇ ਆ ਚੀਜ਼ ਦਿੱਤੀ ਮੈਨੂੰ ਕਿਉਂ ਨਹੀਂ ਦਿੱਤੀ ਅਸੀਂ ਆਪਣੇ ਤੋਂ ਤਗੜੇ ਨੂੰ ਦੇਖਨੇ ਆਪਣੇ ਤੋਂ ਉੱਤੇ ਵਾਲੇ ਨੂੰ ਦੇਖਨੇ ਆਪਣੇ ਤੋਂ ਮਾੜੇ ਨੂੰ ਨਹੀਂ ਦੇਖਦੇ ਜਦੋਂ ਅਸੀਂ ਆਪਣੇ ਤੋਂ ਉੱਤੇ ਵਾਲੇ ਨੂੰ ਦੇਖਾਂਗੇ ਨਾ ਤੇ ਫਿਰ ਅਸੀਂ ਸ਼ਿਕਵੇ ਕਰਾਂਗੇ ਤੇ ਜਦੋਂ ਅਸੀਂ ਆਪਣੇ ਤੋਂ ਮਾੜੇ ਨੂੰ ਦੇਖਾਂਗੇ ਨਾ ਫਿਰ ਅਸੀਂ ਅੱਲਾ ਦਾ ਸ਼ੁਕਰ ਅਦਾ ਕਰਾਂਗੇ ਫਿਰ ਅਸੀਂ ਰੱਬ ਦੇ ਨਾਲ ਜੁੜਾਂਗੇ ਰੱਬ ਦੀ ਇਬਾਦਤ ਕਰਾਂਗੇ ਸੱਚੇ ਮਨ ਦੇ ਨਾਲ ਫਿਰ ਅਸੀਂ ਅਮਰਤ ਵੇਲੇ ਉੱਠ ਕੇ ਇਹ ਆਪਣੀਆਂ ਅਰਦਾਸਾਂ ਦੁਆਵਾਂ ਆਪਣੀਆਂ ਮੁਸੀਬਤਾਂ ਦੁੱਖ ਤਕਲੀਫਾਂ ਸਾਰੀਆਂ ਰੱਬ ਅੱਗੇ ਰੱਖਾਂਗੇ ਤੂੰ ਸੋਣਾ ਰੱਬ ਫਿਰ ਸਾਡੀਆਂ ਦੁੱਖ ਤਕਲੀਫਾਂ ਦੂਰ ਵੀ ਕਰੇਗਾ ਕਿਉਂ ਕਿ ਜਿਹੜਾ ਸਾਰਾ ਕੁਝ ਆਪਣਾ ਸੁੱਖ ਚੈਨ ਜਿਹੜਾ ਕਿ ਦੇਖ ਲਓ ਕਿ ਜਦੋਂ ਸਰਦੀਆਂ ਦੀ ਰਾਤਾਂ ਹੁੰਦੀਆਂ ਉਦੋਂ ਇਨਸਾਨ ਆਪਣੀ ਰਜ਼ਾਈ ਛੱਡ ਕੇ ਤੇ ਠੰਡੇ ਪਾਣੀ ਦੇ ਨਾਲ ਜਦੋਂ ਜਾ ਕੇ ਵਜ਼ੂ ਕਰਦਾ ਅਸ਼ਨਾਣ ਕਰਦਾ ਨਾ ਧੋ ਕੇ ਰੱਬ ਨੂੰ ਯਾਦ ਕਰਦਾ ਤੇ ਰੱਬ ਨੂੰ ਇਨਸਾਨ ਕਿੱਡਾ ਸੋਹਣਾ ਲੱਗਣਾ ਕਿ ਜਿਹਨੇ ਰੱਬ ਦੀ ਖਾਤਰ ਆਪਣੀ ਨੀਂਦ ਕੋ ਸਾਈਡ ਤੇ ਕਰ ਦਿੱਤੀ ਆਪਣੇ ਜਿਹੜੇ ਇੰਨੀ ਠੰਡ ਹੈ ਉਸ ਠੰਡ ਨੂੰ ਵੀ ਬਰਦਾਸ਼ਤ ਕੀਤਾ ਕਦੇ ਵਾਸਤੇ ਰੱਬ ਦੀ ਖਾਤਰ ਕਿ ਮੈਂ ਰੱਬ ਨੂੰ ਯਾਦ ਕਰਾਂ ਮਰ ਰੱਬ ਨੇ ਜਿਹੜਾ ਮੈਨੂੰ ਹੁਕਮ ਦਿੱਤਾ ਮੋਂ ਦੇ ਮੁਤਾਬਕ ਜ਼ਿੰਦਗੀ گزارਾਂ ਰੱਬ ਦਾ ਹੁਕਮ ਹੈ ਕਿ ਸਵੇਰ ਉੱਠ ਕੇ ਅੰਮ੍ਰਿਤ ਵੇਲੇ ਯਾਦ ਕਰੋ ਮੈਨੂੰ ਤੇ ਉਸ ਵੇਲੇ ਉੱਠ ਕੇ ਜਦੋਂ ਇਨਸਾਨ ਰੱਬ ਨੂੰ ਯਾਦ ਕਰਦਾ ਰੱਬ ਦਾ ਹੁਕਮ ਮੰਨਦਾ ਤੇ ਰੱਬ ਵੀ ਉਸ ਤੋਂ ਖੁਸ਼ ਹੁੰਦਾ ਫਿਰ ਉਹ ਤੇ ਰਹਿਮਤ ਕਰਦਾ ਇਸ ਕਰਕੇ ਬਿਰੋ ਅਮਰਤ ਵੇਲਾ ਬਹੁਤ ਕੀਮਤੀ ਵੇਲਾ ਉਸ ਵੇਲੇ ਉੱਠ ਕੇ ਕੋਸ਼ਿਸ਼ ਕਰੋ ਕਿ ਰੱਬ ਨੂੰ ਯਾਦ ਕਰੋ ਰੱਬ ਨਾਲ ਜੁੜ ਜਾਓ ਰੱਬ ਦੇ ਗਿਰਦਾਸਾ ਰੱਖੋ ਆਪਣੀਆਂ ਦੁੱਖ ਤਕਲੀਫਾਂ ਪਰੇਸ਼ਾਨੀਆਂ ਸਾਰੀਆਂ ਰੱਬ ਨੂੰ ਦੱਸ ਦਿਓ ਦੇਖੋ ਕਿਸ ਤਰ੍ਹਾਂ ਫਿਰ ਤੁਹਾਡੇ ਤੇ ਰਹਿਮਤ ਹੁੰਦੀ ਖੁਸ਼ੀਆਂ ਤੁਹਾਡਾ ਘਰ ਕਿਸ ਤਰ੍ਹਾਂ ਭਰ ਦਿੰਦੀਆਂ ਮੈਂ ਬਹੁਤ ਹੀ ਵਧੀਆ ਕਥਾ ਸੀ ਵੀਰੋ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਕਮੈਂਟ ਕਰਕੇ ਆਪਣੀ رائے ਦਾ ਹਜ਼ਾਰ ਲਾਜ਼ਮੀ ਕਰਿਓ ਆਪਣਾ ਰਿਕਵਰ ਟੇਸਰਾ ਖਿਆਲ ਰੱਬ ਰੱਖਾ